ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਛੇ ਪਸ਼ੂ ਵਿਖਾਉਣੇ ਆ, ਤਿੰਨ ਝੋਟੀਆਂ ਤੇ ਤਿੰਨ ਵਹਿੜਾਂ ਵਾ। ਤੇ ਐਂਡ ਤੇ ਤੁਹਾਨੂੰ ਇੱਕ ਬਹੁਤ ਤਗੜੇ ਕੱਦ ਕਾਠ ਦੀ ਮਾਲਕਣ ਵਹਿੜ ਦਿਖਾਉਂਦੇ ਆ। ਤੇ ਆਪਾਂ ਪਹੁੰਚੇ ਆ ਨੀਟੇ ਭਾਜੀ ਹੋਣਾ ਕੋਲ, ਤਾਰੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ? ਗੁਰੂ ਰਾਮਦਾਸ ਦੀ ਕਿਰਪਾ।
ਹਾਂਜੀ, ਕਿਰਪਾ ਕਿਰਪਾ ਚਾਹੀਦੀ। ਚਲੋ ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ। ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਨੇੜੇ ਰਮਦਾਸ ਜੇ ਆਪਣਾ, ਇੱਕ ਲੱਖੂਵਾਲ ਹੀ ਨਾਲੇ ਲਾਗੇ ਆਪਣਾ ਰਮਦਾਸ ਲਾਗੇ ਆ।
ਠੀਕ ਹੈ ਭਾਜੀ, ਫੋਨ ਨੰਬਰ ਹੀ ਬੋਲ ਦਿਓ।
ਹਾਂਜੀ। ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ, ਕਰੀਏ ਸ਼ੁਰੂਆਤ।
ਕਰੋ।
ਆਹ ਝੋਟੀ ਤੋਂ ਕਰ ਲਈਏ। ਦੱਸਿਓ ਇਹਦੇ ਬਾਰੇ ਕੀ ਇਹਦਾ ਮਿਲਕ ਰਿਕਾਰਡ ਤੇ ਕਿੰਨਵੇਂ ਸੂਏ ਆ?
ਇਹ ਭਾਜੀ ਵੀਰ ਜੀ ਪਹਿਲਣ ਸੂਈ ਆ, ਪਰਸੋਂ ਰਾਤ ਦੀ ਸੂਈ ਆ।
ਅੱਛਾ ਜੀ, ਠੀਕ ਹੈ ਜੀ।
ਅੱਠ ਕਿਲੋ ਤੋਂ ਸਟਾਰਟ ਹੈ ਬੋਲੇ ਤੋਂ।
ਅੱਛਾ ਵੀ ਅੱਠ ਲੀਟਰ ਬੋਲਾ।
ਚਵਾਈ ਚੋਈ ਇੱਕ ਨੰਬਰ, ਠੰਡੀ ਧੀਰੀ ਕਹੋ ਤੇ ਬੱਚਾ ਲਾ ਕੇ ਵੀ ਦਿਖਾ ਦਿੰਦੇ ਆ।
ਠੀਕ ਹੈ ਜੀ।
ਹਾਂਜੀ, ਬਾਕੀ ਸਾਂਭੀ ਸੁੰਭੀ ਬਹੁਤ ਜ਼ਿਆਦੀ, ਵੇਖ ਲਓ ਸਿੰਗ ਸਿਰ ਦੀ ਕਿੱਦਾਂ ਆ।
ਹਾਂਜੀ ਹਾਂਜੀ ਵੀਰ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਗੋਲ ਸਿੰਗ ਆ, ਨਿੱਕਾ ਜਿਹਾ ਮੂੰਹ ਇਹਦਾ।
ਆ ਵੇਖੋ, ਹਾਂ ਆ ਵੇਖ ਲਓ ਨਾਲ ਆ ਗੱਲਾਂ ਨਾੜੂ ਇੱਧਰ ਦੇਖ ਲਓ।
ਆਹ ਬੱਚਾ ਜੀ ਜਵਾਕ ਜੀ ਇਹਦਾ, ਬਿਲਕੁਲ ਅਜੇ ਨਾੜੂ ਤੇ ਆ ਬੱਚਾ।
ਹਾਂ ਹਾਂ।
ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਵੀਰ ਜੀ ਬਾਰਾਂ ਕਿਲੋ ਝੋਟੀ ਨੇ ਦੇਣਾ ਆ ਬੜੇ ਆਰਾਮ ਨਾਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹੁਣ ਅੱਠ ਕਿਲੋ ਤੋਂ ਸਟਾਰਟ ਆ ਇਹ। ਹਾਂ,
ਖੋਲੋ ਫਿਰ, ਖੋਲ ਕੇ ਵਿਖਾਈਏ।
ਲੈ ਕੇ ਫਿਰ ਖੋਲ
ਹਾਂਜੀ ਵੀਰ ਜੀ, ਕਰੋ ਚੈੱਕ। ਕੱਦ ਕਾਠ ਪਿੱਠ ਪੁੜੇ ਵੱਲੋਂ ਬਹੁਤ ਮਜ਼ਬੂਤ ਆ ਮੱਝ। ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਥਣਾਂ ਦਾ ਸਾਈਜ਼ ਤੇ ਗੈਪ ਚੰਗਾ ਵਾ। ਅੱਠ ਲੀਟਰ ਮੌਕੇ ਤੇ ਬੌਲਾ ਹੀ ਤਿਆਰ ਆ ਜੇ।
ਮੋੜ ਲਿਓ,
ਲਾਇਓ ਭਾਜੀ, ਆਇਓ। ਬਾਕੀ ਤੁਹਾਨੂੰ ਇਹ ਵੀਡੀਓ ਦੇ ਵਿੱਚ ਇਹਦੀ ਚਵਾਈ ਦਿਖਾਉਂਦੇ ਆ ਜ਼ਰੂਰ। ਫੇਸ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ, ਬਿਲਕੁਲ ਗੋਲ ਸਿੰਗ, ਨਿੱਕਾ ਜਿਹਾ ਫੇਸ ਆ ਤੇ ਪਿੱਠ ਪੁੜੇ ਇਹਦੀ ਬਹੁਤ ਤਗੜੀ ਆ, ਚੈੱਕ ਕਰ ਸਕਦੇ ਤੁਸੀਂ। ਇਹਦੀ ਚਵਾਈ ਕਰਾ ਦਈਏ ਵੀਡੀਓ ਚ ਕਿ ਜਾਂ
ਧਾਰਾਂ ਮਾਰ ਦਿੰਨੇ ਆ।
ਧਾਰਾ ਮਰਾ ਕੇ ਦਿਖਾ ਦਿਓ?
ਆਹ ਜਿਹਦਾ ਧਾਰ ਕਰਕੇ ਛੱਡ ਬੱਚਾ
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ। ਆਹ ਵਾਲਾ ਦਾ ਜਵਾਕ ਜੀ, ਬਿਲਕੁਲ ਅਜੇ ਨਾੜੂ ਤੇ ਆ। ਇਹਦੀਆਂ ਹੁਣ ਤੁਹਾਨੂੰ ਵੀਡੀਓ ਦੇ ਵਿੱਚ ਹੀ ਧਾਰਾਂ ਮਾਰ ਕੇ ਵਿਖਾਉਂਦੇ ਆ। ਬਿਲਕੁਲ ਠੰਡੀ ਸੀਲ ਆ। ਪਹਿਲਾ ਹੀ ਸੂਆ ਸੂਈ ਆ ਨਾ, ਪਹਿਲਾ ਹੀ ਨਾ। ਬਾਕੀ ਕੱਦ ਵਜਨ ਨਾਲੋਂ ਬਹੁਤ ਆ, ਚਾਰੂ ਚੂਰੂ ਬਹੁਤ ਆ। ਵੇਖੋ ਤੁਸੀਂ ਆਪਣੇ ਸਮਝ ਨਾਲ ਚੈੱਕ ਕਰ ਸਕਦੇ ਜੀ ਪਿਓਰ। ਹਾਂਜੀ ਵੀਰ ਜੀ, ਆਜੋ ਤੁਹਾਨੂੰ ਹੁਣ ਇਹਦੀ ਚਵਾਈ ਕਰਾ ਕੇ ਦਿਖਾਉਂਦੇ ਆ।
ਮਾਰ ਦਿੰਦਾ ਮੁੰਡਾ ਇਸ ਤਰ੍ਹਾਂ।
ਕੋਈ ਗੱਲ ਨਹੀਂ।
ਲੈ ਪੁੱਤ, ਇਹਨਾਂ ਅਗਲਿਆਂ ਨੇ ਮਾਰ ਦੇ, ਉਹ ਡਰਦੀ ਉਹਦੇ ਬਣੇ ਖਰੇ ਕੀ ਹੋ ਰਿਹਾ।
ਹੂੰ ਹੂੰ ਥੋੜ੍ਹਾ ਜਿਹਾ ਨਾ ਡਰਦੀ ਆ ਸਾਡੇ ਕੋਲੋਂ ਇਹ।
ਹਾਂਜੀ ਵੀਰ ਜੀ, ਅਗਲੇ ਥਣਾਂ ਦੀਆਂ ਮਾਰੋ ਪਹਿਲਾਂ ਧਾਰਾਂ। ਅਗਲੇ ਥਣਾਂ ਦੀ ਵੀਰ ਜੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਪੋਲੀ ਧਾਰ ਆ।
ਉਹ ਕੈਮਰੇ ਕੋ ਡਰਦੀ
ਹਾਂਜੀ, ਤੇ ਮਗਰਲੇ ਥਣਾਂ ਦੀ ਵੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਚਵਾਈ ਇਹਦੀ ਪੋਲੀ ਆ ਬਿਲ ਹਾਂਜੀ, ਕੀ ਮੁੱਲ ਕਰਨਾ ਭਾਜੀ ਇਹਦਾ?
ਆ, ਰੂੰ ਵਰਗੀ ਆ। ਮੁੱਲ ਵੀਰ ਜੀ ਜਿੰਨਾ ਤੁਸੀਂ ਆਂਦੇ ਉਹਨਾਂ ਕਰ ਦਿੰਦੇ ਆ।
ਨਹੀਂ, ਤੁਸੀਂ ਦੱਸਣਾ ਜੀ।
ਮੁੱਲ ਪਚਾਨਵੇਂ ਆ, ਜਿੰਨੇ ਦੀ ਕਹਿੰਦੇ ਦੇ ਦਿੰਦੇ ਆ।
ਅੱਛਾ ਜੀ, ਨਹੀਂ ਕਰ ਦਈਏ ਆਪਾਂ ਜਾਇਜ਼।
ਦੱਸੋ ਕਿੰਨੇ ਦੇ ਦਈਏ?
ਨਹੀਂ, ਤੁਸੀਂ ਦੱਸ ਦਿਓ ਵੀ ਮਾਨ ਤਾਨ ਕਰ ਦਈਏ ਫੁੱਲ।
ਨੱਬੇ ਦੇ ਦਈਏ।
ਨੱਬੇ ਹਜ਼ਾਰ ਦੀ, ਤੇ ਬਾਕੀ ਮਾਨ ਤਾਨ ਕਰ ਦਿਓ ਮੌਕੇ ਤੇ।
ਹਾਂਜੀ, ਦੋ ਹਜ਼ਾਰ ਹੋਰ ਛੋਟ ਕਰ ਦਿੰਦੇ, ਅਠਾਸੀ ਦੇ ਦਾਂਗੇ।
ਅਠਾਸੀ ਹਜ਼ਾਰ ਦੀ।
ਹਾਂਜੀ, ਅੱਠ ਕਿਲੋ ਬੋਲੇ ਤੋਂ ਸਟਾਰਟ ਹੈ ਝੋਟੀ, ਜਿੰਨੇ ਟਾਈਮ ਮਰਜ਼ੀ ਕੋਈ ਚੋ ਕੇ ਲੈ ਜੇ।
ਲਓ ਵੀਰ ਜੀ, ਪਹਿਲਾ ਸੂ। ਠੀਕ ਹੈ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਪਹਿਲਾਂ ਝੋਟੀ ਆ, ਅੱਠ ਲੀਟਰ ਬੌਲਾ ਹੀ ਤਿਆਰ ਆ ਜੇ, ਤੇ ਦੁੱਧ ਚਵਾਈ ਜਾਊਗੀ ਵੀਰ ਕਹਿੰਦਾ ਕਿ ਬਾਰਾਂ ਲੀਟਰ ਦੇ ਲਾਗੇ ਬੰਨੇ।
ਹਾਂਜੀ,
ਤੇ ਬਾਕੀ ਵੀ ਤੁਹਾਨੂੰ ਪਤਾ ਹੀ ਹੈ ਕਿ ਸੇਵਾ ਦਾ ਮੁੱਲ ਪੈਣਾ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਇਹਦੇ ਕੋਲ ਵੀਰ ਜੀ ਦੁੱਧ ਹੈਗਾ ਨੌ ਕਿਲੋ।
ਅੱਛਾ ਜੀ।
ਉਹ ਜੇ ਬੱਚਾ ਕੋਈ ਵੀਹਾਂ ਦਿਨਾਂ ਦਾ ਲਾ ਲੇ, ਕੋਈ ਮਹੀਨੇ ਦਾ ਲਾ ਲੇ ਕੋਈ।
ਹਾਂਜੀ ਭਾਜੀ, ਆਹ ਵਾਲਾ ਜਵਾਕ ਜੀ ਇਹਦਾ ਕੀ ਇਹ ਕੱਟੀ ਕਟਾ ਹੈ?
ਹਾਂ, ਇਹ ਕੱਟਾ ਜੇ।
ਹਾਂਜੀ, ਇਹ ਮੇਲ ਕਾਫ ਜਿਹਦੇ ਪਿੱਛੇ।
ਹਾਂਜੀ, ਹਾਂ, ਬਾਕੀ ਸਾਫ ਸੂਫ ਬੜੀ ਜੇ, ਨੌ ਕਿਲੋ ਲੀਟਰ ਮਾਰਵਾ ਹੋਊਗਾ।
ਕਿੰਨਾ ਦੁੱਧ ਦੱਸਿਆ? ਠੀਕ ਹੈ ਜੀ, ਨੌ ਲੀਟਰ ਮੌਕੇ ਤੇ ਦੁੱਧ ਤਿਆਰ ਆ।
ਹਾਂਜੀ,
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਖੋਲ ਕੇ ਦਿਖਾ ਦਈਏ।
ਤੇ ਆਜੋ ਹੁਣ ਆਪਾਂ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਖੋਲਿਓ ਭਾਜੀ। ਹਾਂਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਮੀਣੀ ਜੀ ਆ,
ਇਹ ਮੀਣੀ ਮੱਝ ਆ,
ਦੂਜਾ ਸੂਆ ਜੇ।
ਦੂਜਾ ਸੂਆ ਸੂਈ ਜੇ।
ਬਾਕੀ ਸਾਫ।
ਲੈ
ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਰੋਕਿਓ ਮਾੜਾ ਜਿਹਾ, ਥਣਾਂ ਦਾ ਸਾਈਜ਼ ਗੈਪ ਚੈੱਕ ਕਰਾ ਦਈਏ। ਹਾਂਜੀ,
ਚੱਲ ਲਈ ਲਈ
ਥਣਾਂ ਦਾ ਸਾਈਜ਼ ਤੇ ਗੈਪ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ। ਥੋੜੇ ਜਿਹੇ ਪਸ਼ੂ ਸਾਡੇ ਕੋਲੋਂ ਡਰਦੇ ਆ।
ਬੰਦ ਹੋ ਕੋਈ।
ਤੇ ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਪੈਂਹਠ ਹਜ਼ਾਰ ਵੀਰ ਜੀ, ਸੱਠ ਹੀ ਦੇ ਦਾਂਗੇ।
ਅੱਛਾ ਜੀ, ਠੀਕ ਹੈ ਜੀ, ਸੱਠ ਹਜ਼ਾਰ ਦੀ।
ਹਾਂਜੀ ਹਾਂਜੀ,
ਤੇ ਚਲੋ ਬਾਕੀ ਮੌਕੇ ਤੇ ਮਾਨਤਾਨ ਕਰ ਦਿਓ ਵੀਰਾਂ ਦਾ।
ਹੁਣੇ ਕਰ ਦਈਏ, ਦੋ ਹਜ਼ਾਰ ਛੋੜ ਹੋਰ ਕਰ ਦਾਂ, ਅਠਵੰਜਾ ਦੀ ਦੇ ਦਾਂਗੇ।
ਦੱਸਿਓ ਫਿਰ। ਅਠਵੰਜਾ ਹਜ਼ਾਰ ਦੀ।
ਨੌ ਲੀਟਰ ਦੁੱਧ ਜਿਹੜਾ ਮਰਜ਼ੀ ਚੋ ਕੇ ਲੈ ਜੇ ਤਸੱਲੀ ਕਰਕੇ।
ਠੀਕ ਹੈ ਜੀ ਵੀਰ ਜੀ, ਨੌ ਲੀਟਰ
ਹਾਂਜੀ,
ਬਿਲਕੁਲ ਜਾਇਜ਼ ਰੇਟ।
ਦੁੱਧ ਤਿਆਰ ਜੇ, ਬਿਲਕੁਲ ਜਾਇਜ਼ ਮੁੱਲ ਆ ਵੀਰ ਦਾ। ਅਠਵੰਜਾ ਹਜ਼ਾਰ ਦੀ ਵੀਰ ਕਹਿੰਦਾ ਕਿ ਦੇ ਦਾਂਗੇ। ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਇਹ ਗੱਭਣ ਹੈ ਵੀਰ ਜੀ, ਮੈਂ ਤੀਸਰੇ ਸੂਏ ਸੂਣੀ ਆ, ਤੇ ਮੰਨ ਲਓ ਦੁੱਧ ਦਾ ਰਿਕਾਰਡ ਉਹਨਾਂ ਸਾਨੂੰ ਦੱਸਿਆ ਚੌਦਾਂ ਕਿਲੋ ਦਾ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਮੈਂ ਹੀ ਵੇਖ ਲਓ ਕਿੰਨੀ ਚੰਗੀ ਦਿਖਦੀ ਆ।
ਬਾਕੀ ਪਿੱਠ ਪੁੜੀ ਵੱਲੋਂ ਕੱਦ ਵਜਨ ਵੱਲੋਂ ਬਹੁਤ ਤਗੜੀ ਆ, ਚੈੱਕ ਕਰ ਸਕਦੇ ਤੁਸੀਂ।
ਹਾਂ, ਆ ਵੇਖੋ ਥੱਲੇ ਸਾਫ ਸੂਫ ਬੜੀ ਆ।
ਬਾਕੀ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਰਾ।
ਆ ਮਾੜਾ ਜਿਹਾ ਤਾਂ ਵੀਰ ਜੀ ਨਹੁੰ ਵਧਿਆ ਆ, ਆਹ ਵੇਖੋ ਦਿਖਾ ਦਿੰਨੇ ਆ, ਤੇ ਵੱਜੀ ਰਹੀ ਹੈ ਨਾ, ਆਹ ਵੇਖੋ ਉਹ ਆਖਿਆ ਸੀ ਉਹਨੂੰ ਤਾਂ ਉਹ ਆਇਆ ਨਹੀਂ, ਮੈਂ ਮਾੜਾ ਜਿਹਾ ਲਵਾ ਦੇਣਾ ਸੀ ਉਤਰਾ।
ਅੱਛਾ ਜੀ। ਹਾਂਜੀ ਵੀਰ ਜੀ, ਆ ਥੋੜਾ ਜਿਹਾ ਨਾ ਇੱਕ ਸਾਈਡ ਦਾ ਹੀ ਹੈ, ਬਾਕੀ ਦੂਜੀ ਸਾਈਡ ਵੀ ਠੀਕ ਹੈ ਜੀ।
ਹਾਂਜੀ,
ਆਜੋ ਹੁਣ ਤੁਹਾਨੂੰ ਇਹ ਵੀ ਖੋਲ ਕੇ ਵਿਖਾਉਂਦੇ ਆ। ਵਜਨ ਕੱਦ ਵੱਲੋਂ ਤੇ ਬਾਕੀ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ, ਬਹੁਤ ਚੰਗਾ ਹਵਾਨਾ ਬਣਾਉਂਗੀ ਇਹ।
ਵੱਡੀ ਮੈਂ
ਕਿੰਨੇ ਕੁ ਦਿਨ ਖੜਦੀ ਹੈ ਜੇ?
ਦਿਨ ਵੀਰ ਜੀ ਇਹਦੇ ਪੰਜ ਚਾਰ ਲੈ ਜਾਣੇ, ਹਫਤਾ ਵੀ ਖੜ ਸਕਦੀ ਆ।
ਠੀਕ ਹੈ ਜੀ। ਬਾਕੀ ਚਾਰ ਪੰਜ ਦਿਨ ਵੀਰ ਕਹਿੰਦਾ ਕਿ ਅਜੇ ਖੜਦੀ ਆ ਸੂਣ ਤੱਕ, ਹਵਾਨਾ ਚੰਗਾ ਬਣਾ ਲੈਣਾ ਇਹਨੇ ਵੀ। ਹਜੇ ਢਿੱਲਾਂ ਢਿੱਲਾਂ ਬਾਕੀ ਬਹੁਤ ਆ ਵੈਸੇ ਹਵਾਨੇ ਵਿੱਚ।
ਇਹ ਕੱਦ ਵਜਨ ਨਾਲੋਂ ਬਹੁਤ ਚੰਗੀ ਆ। ਲਾਗੇ ਤੇ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ।
ਮਹੀਂ ਵੇਖ ਲਓ ਕਿੱਡੀ ਆ।
ਹਾਂਜੀ ਹਾਂਜੀ। ਕੀ ਮੁੱਲ ਕਰਨਾ ਭਾਜੀ ਇਹਦਾ?
ਪੂਰੀ ਮੁੱਲ ਵੀਰ ਜੀ ਇਹਦਾ ਪਚਾਸੀ ਆ, ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਠੀਕ ਹੈ ਜੀ, ਅੱਸੀ ਹਜ਼ਾਰ ਦੀ।
ਹਾਂਜੀ, ਹੋਰ ਛੋਟ ਛਾਟ ਕਰ ਦਈਏ,
ਕਰਦੀ ਮਾਨਤਾਨ ਮਾਨਤਾਨ ਕਰ ਦਈਏ। ਚਲੋ ਵੀਰਾਂ ਦਾ ਹਜ਼ਾਰ ਛੱਡ ਦਈਏ, ਦੋ ਹਜ਼ਾਰ।
ਕਰ ਦਿੰਦੇ ਜਿੰਨਾ ਤੁਸੀਂ ਆਂਦੇ ਜੀ, ਦੋ ਹੀ ਛੱਡ ਦਈਏ, ਅਠੱਤਰ ਦੀ ਦੇ ਦਾਂਗੇ। ਹਾਂ ਨਾ ਹੀ।
ਲਓ ਵੀਰ ਜੀ, ਅਠੱਤਰ ਹਜ਼ਾਰ ਦੀ।
ਬਾਕੀ ਮੈਂ ਵੇਖ ਲਓ ਚੰਗੇ ਦੁੱਧ ਵਾਲੀ ਮਹੀਂ ਆ।
ਬਾਕੀ ਚੌਦਾਂ ਲੀਟਰ ਵੀਰ ਕਹਿੰਦਾ ਕਿ ਪਿਛਲੇ ਸੂਬੇ ਦਾ ਇਹਦਾ ਮਿਲਕ ਰਿਕਾਰਡ ਸੀ।
ਹਾਂ, ਪਲੀ ਜੁੜੀ ਮੈਂ ਵੇਖ ਲਓ ਸਾਫ ਸੁਥਰੀ।
ਤੇ ਆਜੋ ਹੁਣ ਬਹਿਣਾ। ਹਾਂਜੀ, ਆਜੋ ਹੁਣ ਚੌਥੇ ਨੰਬਰ ਤੇ ਬਹਿੜਾ ਤੁਹਾਨੂੰ ਦਿਖਾਈਏ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਸੂਣੀ ਆ, ਹਲੇ ਹਫਤਾ ਮੇਰੇ ਹਿਸਾਬ ਨਾਲ ਲੈ ਜੂਗੀ ਵੈੜ।
ਅੱਛਾ ਜੀ, ਠੀਕ ਹੈ ਜੀ,
ਹਾਂ, ਤੇ ਇਹਦਾ ਰਿਕਾਰਡ ਪਹਿਲਾਂ ਤਾਂ ਪੰਦਰਾਂ ਸੋਲਾਂ ਕਿਲੋ ਦਾ ਆ।
ਠੀਕ ਹੈ ਜੀ, ਪੰਦਰਾਂ ਸੋਲਾਂ ਲੀਟਰ।
ਹਾਂਜੀ,
ਹਾਂਜੀ ਵੀਰ ਜੀ, ਲਾਗੇ ਤੇ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ।
ਤੇ ਬਾਕੀ ਸਾਂਭੀਆਂ ਪਲੀਆਂ ਵੇਖ ਲਓ ਕਿਸ ਤਰ੍ਹਾਂ ਆ।
ਬਾਕੀ ਸਾਂਭ ਵੀਰਾਂ ਨੇ ਬਹੁਤ ਚੰਗੀ ਕੀਤੀ ਜਿੰਨਾਂ ਕੋਲੋਂ ਵੀ ਆਈਆਂ ਵਾ। ਤੇ ਆਜੋ ਹੁਣ ਇਹ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਇਹ ਖੁੱਲੀਆਂ ਰਹੀਆਂ ਵੀਰ ਜੀ, ਆਹ ਧਲਿਆਰੇ ਤੋਂ ਅਸੀਂ ਪਾਏ ਆ, ਇਹ ਡਰਦੀਆਂ ਬੜੀਆਂ ਤਾਂ ਹੀ।
ਅੱਛਾ ਜੀ, ਠੀਕ ਹੈ, ਠੀਕ ਹੈ। ਅੱਛਾ, ਇਹ ਫਾਰਮ ਫੁਰਮ ਚ ਲੈਂਦੀਆਂ।
ਹਾਂਜੀ, ਇਹ ਰੱਸੀ ਤੇ ਬੜੀ ਔਲ ਜੀ ਕਰਦੀਆਂ ਆ।
ਠੀਕ ਹੈ ਜੀ। ਫੇਸ ਕੁਆਲਿਟੀ ਵੀਰ ਜੀ ਚੈੱਕ ਕਰ ਸਕਦੇ ਹੋ ਤੁਸੀਂ, ਐਂ ਕਾਲੀ ਸ਼ਾਹ ਵੈੜ ਆ। ਬਾਕੀ ਦੁੱਧ ਇਹਦਾ ਚੰਗਾ ਹੋਣਾ, ਮੱਝਾਂ ਦੇ ਬਰਾਬਰ ਹੀ ਹੋਣਾ ਮੈਂ ਨਾਲ ਫੈਟ ਫੂਡ ਲਾਉਣਾ।
ਹਾਂਜੀ, ਸੇਵਾ ਬੜੀ ਕੀਤੀ ਬੰਦਿਆਂ ਨੇ।
ਹਾਂਜੀ, ਚੰਗੀ ਸਾਂਭ ਕੀਤੀ ਜਿੰਨਾ ਵੀਰਾਂ ਕੋਲੋਂ ਵੀ ਲਿਆਂਦੀਆਂ ਵੀਰਾਂ ਨੇ। ਅਡਰ ਕੁਆਲਿਟੀ ਤੁਹਾਨੂੰ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੇ। ਕਿੰਨਾ ਕੁ ਟਾਈਮ ਖੜਦੀ ਦੱਸਿਆ?
ਇਹ ਵੀਰ ਜੀ ਹਫਤਾ ਕੁ ਦਾ ਰਹਿੰਦਾ ਇਹ ਸੂਣ ਚ।
ਠੀਕ ਹੈ ਜੀ।
ਹਾਂਜੀ, ਬਾਕੀ ਥਣ ਥੁਣ ਬੜਾ ਚੰਗਾ, ਠੰਡੀ ਸੀਲ ਆ।
ਹਾਂਜੀ ਵੀਰ,
ਹਾਂ,
ਲਾਗੇ ਨਾ ਮੜ ਜਾ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ। ਬਾਕੀ ਹਫਤਾ ਇੱਕ ਖੜਦੀ ਆ ਸੂਣ ਤੱਕ, ਇਹਨੇ ਹਵਾਨਾ ਚੰਗਾ ਭਰ ਲੈਣਾ ਵਾ। ਹਜੇ ਢਿੱਲਾ ਢੁੱਲਾ ਬਹੁਤ ਹਵਾਨੇ ਵਿੱਚ। ਚਾਚੋ ਵੀਰ ਕੋ ਪੁੱਛਦੇ ਕੀ ਮੁੱਲ ਕਰਨਾ ਇਹਦਾ। ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਵੀਰ ਜੀ ਇਹਦਾ ਸੱਠ ਆ, ਤੇ ਜਿਹੜੀ ਹਾਂ ਨਾ ਪਚਵੰਜਾ ਹੀ ਦੇ ਦਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇੱਕ ਹਜ਼ਾਰ ਹੋਰ ਛੋਟ ਕਰਨਾ, ਚੁਰੰਜਾ ਹਜ਼ਾਰ ਦੇ ਦਾਂਗੇ।
ਕਰ ਦਈਏ ਮਾਨਤਾਨ ਚੁਰੰਜਾ ਹਜ਼ਾਰ ਦੀ।
ਹਾਂ, ਵੱਛੀ ਵੱਲੋਂ ਕਿੱਦਾਂ ਪਲੀ ਜੁੜੀ ਆ।
ਬਹੁਤ ਚੰਗੀ ਆ ਵੱਛੀ ਵੈਸੇ।
ਹਾਂਜੀ,
ਤੇ ਆਜੋ ਹੁਣ ਪੰਜਵੇਂ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਪਹਿਲਾ ਸੂਆ ਸੂਣੀ ਆ ਉਹ ਵੱਛੀ ਜਿਹੜੀ ਆ।
ਅੱਛਾ ਜੀ,
ਇਹ ਮੰਨ ਲਓ ਹਲੇ ਟਾਈਮ ਇਹਦਾ ਰਹਿੰਦਾ ਆ ਸਹੀ ਜਿਹੜੇ ਪੱਚੀ ਛੱਬੀ ਦਿਨ।
ਠੀਕ ਹੈ ਜੀ, ਠੀਕ ਹੈ ਜੀ। ਮਹੀਨਾ ਮੰਨੋ ਮੰਨ ਕੇ ਚੱਲੋਗੇ।
ਹਾਂਜੀ, ਮਹੀਨਾ ਹੀ ਮੰਨ ਕੇ ਚੱਲੋ।
ਠੀਕ ਹੈ ਜੀ।
ਹਾਂ, ਵੇਖਿਆ ਡਰਦੀਆਂ ਧਲਿਆਰੇ ਤੋਂ ਬੜਾ ਕਰਦੀਆਂ, ਉਹ ਤੇ ਖੁੱਲੀਆਂ ਰਹੀਆਂ ਆ।
ਬਾਕੀ ਠੀਕ ਹੈ ਜੀ।
ਹਾਂਜੀ,
ਬਾਕੀ ਸੋਹਣ ਪੂਣਾ ਬਹੁਤ ਆ ਬਾਈ ਬੈਠ ਦੇ ਵਿੱਚ ਨਾ।
ਵੇਖੀ ਵੇਖੀ,
ਇੰਨੀ ਇੰਨੀ ਬਹੁਤ।
ਡਰਦੀ ਆ ਤੇ ਫਿਰ ਇਸ ਤਰ੍ਹਾਂ ਹੀ ਮਾੜੀ ਦਿਖਾ ਰਹੀ ਨਹੀਂ ਤੇ।
ਨਹੀਂ ਕੋਈ ਨਹੀਂ, ਲਿਆ ਮੈਨੂੰ ਫੜਾ ਰੇ, ਛੱਡ ਦੇ ਛੱਡ ਦੇ ਬੰਨ
ਧਿਆਨ ਨਾਲ, ਧਿਆਨ ਨਾਲ, ਮੈਟਾਂ ਤਿਲਕ ਤੁਹਾਡਾ।
ਬਾਕੀ ਖੂਬਸੂਰਤੀਆਂ ਬਹੁਤ ਆ ਬੈਠ ਦੇ ਵਿੱਚ। ਲਾਗੇ ਤੇ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਾਉਂਦੇ ਆ। ਇਹ ਲਾਗੇ ਬੰਨਿਆ ਜੇ ਵੀਰ ਕਹਿੰਦਾ ਕਿ ਜੇ ਲੈ ਜਾਣਾ ਟਾਈਮ ਇਹਨੇ।
ਘੁਮਾ ਲਿਆਓ ਜੀ।
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਪਿਆਰੀ ਵੈੜ ਆ।
ਆ ਜਾ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ, ਖੂਬਸੂਰਤੀਆਂ ਬਹੁਤ ਆ, ਬਹੁਤ ਜ਼ਿਆਦਾ ਵੈੜ ਦੇ ਵਿੱਚ। ਐ ਬਹੁਤ ਰਾਜੀ ਆ। ਤੇ ਸੂਣ ਤੱਕ ਇਹਨਾਂ ਵੀ ਚਵਲਾਂ ਨਾ ਚੱਲੇ। ਕਿੰਨਾ ਕੁ ਤਰ੍ਹਾਂ ਚਵਾਈ ਚਵਾ ਦੂਗੀ ਦੁੱਧ ਇਹ?
ਵੀਰ ਜੀ ਉਹ ਤਾਂ ਕਹਿੰਦੇ ਸਾਡੀਆਂ ਵੱਛੀਆਂ ਪਹਿਲਾਂ ਵੀਹ ਤੋਂ ਪਲੱਸ ਚੱਲਦੀਆਂ ਆ।
ਅੱਛਾ ਅੱਛਾ।
ਹਾਂਜੀ, ਅੱਗੋਂ ਬਾਕੀ ਦੇਖਣ ਦੇ ਫਿਰ ਯਾਦ ਨਸਲ ਬੜੀ ਆ।
ਹਾਂਜੀ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਇਹਦੀ ਹਨਾ। ਕੀ ਮੁੱਲ ਕਰਨਾ ਭਾਈ ਇਹਦਾ?
ਬਰਾਬਰ ਵੀਰ ਜੀ, ਸੇਮ ਹੀ ਮੁੱਲ ਆ। ਮੁੱਲ ਇਹਦਾ ਵੀ ਸੱਠ ਕਰਾ ਲਓ, ਪਚਵੰਜਾ ਦੀ ਹਜ਼ਾਰ ਛੱਡ ਦਾਂਗੇ।
ਅੱਛਾ ਜੀ, ਚੁਰੰਜਾ ਹਜ਼ਾਰ ਦੀ। ਤੇ ਜੇ ਕੋਈ ਜੋੜਾ?
ਆਹ ਤੇ ਜੇ ਕੋਈ ਜੋੜਾ ਲਊਗਾ ਫਿਰ ਹੋਰ ਮਾਨਤਾਨ ਕਰ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਬੱਚੀ ਤਿਆਰ ਹੋ ਕੇ ਸੱਤਰ ਪਝੱਤਰ ਹਜ਼ਾਰ ਦੀ ਜਿੰਨੇ ਦੀ ਮਰਜ਼ੀ ਵੇਚ ਲਓ।
ਤੇ ਆ ਜਾਓ ਹੁਣ। ਬਿਲਕੁਲ ਹੈਗੀ ਹੈਗੀ ਜਿੰਨਾ ਜਿੰਨਾ ਸੋਹਣ ਪੂਣਾ, ਜਿੰਨੀ ਹਾਈਟ ਹੂਟ ਹੈ ਨਾ।
ਹਾਂਜੀ ਹਾਂ,
ਤੇ ਆ ਜਾਓ ਹੁਣ ਲਾਈਟ ਤੇ ਤੁਹਾਨੂੰ ਇੱਕ ਬਹੁਤ ਤਗੜੇ ਕੱਦ ਕਾਠ ਦੀ ਵੈੜ ਦਿਖਾਉਣੀ ਆ।
ਉਹਦਾ ਆ ਜੇ ਬੱਚਾ, ਆ ਵੇਲੋ ਗਿੱਲਾ ਨਾੜੂ ਆ, ਆ ਵੇਲੋ
ਆਹ ਵਾਲਾ ਜਵਾਬ ਜੀ ਕੀ? ਹਾਂਜੀ ਬਿਲਕੁਲ, ਅਜੇ ਤੁਸੀਂ ਚੈੱਕ ਕਰ ਸਕਦੇ ਜੇ ਨਾੜੂ ਗਿੱਲਾ ਵਾ। ਕੀ ਬੱਚਾ ਜੀ?
ਬੱਚਾ ਜੀ।
ਠੀਕ ਹੈ ਜੀ।
ਹਾਂਜੀ
ਹਾਂਜੀ ਵੀਰ ਜੀ, ਕਰ ਸਕਦੇ ਤੁਸੀਂ ਚੈੱਕ, ਕੱਦ ਕਾਠ ਬਹੁਤ ਤਗੜਾ ਵਾ। ਕਿੰਨਾ ਕੁ ਦੁੱਧ ਵੀਰ ਜੀ ਇਹਦੇ ਥੱਲੇ?
ਵੀਰ ਜੀ, ਇਹਦੇ ਲਈ ਹੁਣ ਬੋਲਾ ਵਾਲਾ ਸਟਾਰਟ ਤੇਈ ਚੌਵੀ ਕਿਲੋ ਆ।
ਤੇਈ ਚੌਵੀ ਲੀਟਰ ਬੋਲਾ ਹੀ ਤਿਆਰ ਜੇ।
ਜਿਹੜਾ ਮਰਜ਼ੀ ਆਣ ਕੇ ਜਿੰਨੇ ਟਾਈਮ ਮਰਜ਼ੀ ਤਸੱਲੀ ਕਰ ਲੇ ਆਪਣੀ।
ਠੀਕ ਹੈ ਜੀ, ਖੋਲੋ ਇਹਨੂੰ।
ਹਾਂਜੀ, ਖਾਣ ਵੇਖੋ ਕਿਦਾਂ ਲੱਗਾ ਮੋਟਾ ਰੁਕ ਰੁਕ ਦਾ।
ਹਾਂਜੀ ਵੀਰ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਜੀ, ਅਡਰ ਕੁਆਲਿਟੀ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਵਾ। ਮੌਕੇ ਤੇ ਜਿਹੜਾ ਬੌਲਾ ਹੀ ਤਿਆਰ ਵਾ, ਚੌਵੀ ਤੋਂ ਪੱਚੀ ਲੀਟਰ ਵੀਰ ਕਹਿੰਦਾ ਕਿ ਤਿਆਰ ਆ।
ਉਹ ਖੱਬੇ ਉਹ ਉਹ ਡਰਦੀ ਹੈ ਬੜੀ। ਆ ਵਿਖਾ ਲਓ ਦੰਦ ਵੀ।
ਹਾਂਜੀ ਵੀਰ ਜੀ, ਤੁਸੀਂ ਕਰ ਸਕਦੇ ਜੀ ਇਹਦਾ।
ਦੰਦਾਂ 'ਚ ਅਜੇ ਵੈੜ।
ਆ ਵੇਖ ਲਓ, ਪਿਓਰ ਛਿੱਗੀ ਆ,
ਹਾਂਜੀ ਵੀਰ ਜੀ, ਕਰੋ ਚੈੱਕ, ਛੇ ਦੰਦ ਜੀ।
ਪਿਓਰ ਛੇ ਦੰਦ ਆ।
ਠੀਕ ਹੈ ਜੀ।
ਹਾਂ,
ਤੇ ਕੱਦ ਕਾਠ ਬਹੁਤ ਤਗੜਾ ਦਾ ਨਾ। ਇਹੋ ਜਿਹੀਆਂ ਚਲੋ ਸ਼ੌਕੀਨ ਹੁੰਦੇ ਕਈ ਵੀਰ
ਖੋਲ ਕੇ ਦਿਖਾ ਵੀਰ।
ਦੁੱਧ ਵੀਰ ਜੀ ਇਹ ਮੰਨ ਲਓ ਤੀਹ ਤੋਂ ਪਲੱਸ ਹੀ ਦੁੱਧ ਦਊਗੀ।
ਫਾਰਮਾਂ ਦੇ ਵਿੱਚ ਰੱਖਣ ਲਈ।
ਜਿੱਥੋਂ ਅਸੀਂ ਲਈ ਪਹਿਲੇ ਸੂਏ ਦੇ ਵੀ ਛੱਬੀ ਕਿਲੋ ਦੁੱਧ ਚੋਇਆ ਆ, ਤੀਹ ਤੋਂ ਪਲੱਸ ਹੀ ਜਾਊਗੀ।
ਠੀਕ ਹੈ, ਠੀਕ ਹੈ, ਠੀਕ ਜੀ।
ਹੁਣ ਇੰਨਾ ਸਟਾਰਟ ਆ ਮੰਨ ਲਓ।
ਚੌਵੀ ਪੱਚੀ ਲੀਟਰ ਬੌਲਾ ਹੀ ਤਿਆਰ ਆ ਹਨਾ।
ਹਾਂਜੀ,
ਖੋਲ ਦੇ ਵੀਰ ਜੀ।
ਖੋਲੋ ਭਾਜੀ ਇਹਨੂੰ ਵੀ,
ਉਹਨੂੰ ਅੰਦਰ ਲੈ ਜੀ ਇਹਨੂੰ।
ਆਉਣ ਲੈ ਜਾਓ, ਕੋਈ ਗੱਲ ਨਹੀਂ। ਹਾਂਜੀ ਵੀਰ ਜੀ, ਕਰ ਸਕਦੇ ਤੁਸੀਂ ਚੈੱਕ, ਬਾਕੀ ਕੱਦ ਵਜਨ ਬਹੁਤ ਜ਼ਿਆਦਾ ਇਹਦਾ।
ਕੱਦ ਬੜਾ, ਕੱਲੀ ਹੱਥੀ ਜਾਨ ਵਾਲੀ ਆ।
ਚਲੋ ਜਿਹੜਾ ਵੀਰ ਲੈ ਜਾਊਗਾ ਰਹਿਣ ਲਾਭ ਕਰੇ ਉਹਨੂੰ। ਬਾਕੀ ਵੀਰ ਕਹਿੰਦਾ ਕਿ ਤੀਹ ਪਲੱਸ ਦੁੱਧ ਦਊਗੀ ਇਹ।
ਦਊਗੀ ਵੀ।
ਮੋੜ ਲਓ ਭਾਜੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਆ। ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਵੀਰ ਜੀ ਇਹਦਾ ਪਚਾਸੀ ਜੇ, ਅੱਸੀ ਹਜ਼ਾਰ ਦੀ ਦੇ ਦਈਏ,
ਅੱਛਾ ਜੀ, ਕਰ ਦਈਏ ਹੋਰ ਹਜ਼ਾਰ ਦਾ ਮੰਨਦਾ,
ਦੋ ਹੀ ਕਰ ਦਈਏ, ਸੱਤਰ ਦੀ ਹਾਂ ਨਾ ਹੀ ਦੇ ਦਾਂਗੇ।
ਅਠੱਤਰ ਹਜ਼ਾਰ ਦੀ।
ਹਾਂ, ਸੱਤਰ ਸੱਤਰ ਦੀ।
ਠੀਕ ਹੈ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ, ਬਹੁਤ ਤਗੜਾ ਕੱਦ ਕਾਠ ਆ।
ਵੇਖ ਲਓ ਕਿੱਡੀ ਵਛੀ ਆ,
ਇਹੋ ਕੋਈ ਹੋਰ ਕਿਸੇ ਕੋਲ ਹੁੰਦੀ ਤੇ ਚਲੋ ਉਹਨੇ ਆਪਣੀ ਸਮਝ ਨਾਲ ਵੇਚ ਲੈਣੀ ਸੀ ਮੱਥੇ ਲਾਗੇ ਬੰਨੇ ਨਾ।
ਲੱਖ ਦੀ ਆ ਵੈੜ। ਹਾਂਜੀ,
ਬਿਲਕੁਲ ਜਾਇਜ਼ ਆ ਵੀਰ ਦਾ ਮੁੱਲ, ਅਠੱਤਰ ਹਜ਼ਾਰ ਵੀਰ ਕਹਿੰਦਾ ਕਿ ਦੇ ਦਾਂਗੇ ਅਠੱਤਰ ਹਜ਼ਾਰ ਦੀ ਨਾ, ਅਠੱਤਰ ਹੀ ਕਹਿਣਾ।
ਸੱਤਰ ਦੀ। ਹਾਂ।
ਠੀਕ ਜੀ। ਹਾਂਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।